ਪੁੱਤ, ਬਾਰਿਸ਼ ਆ ਗਈ ਸੀ ਜ਼ਿਆਦਾ।
ਹਾਂ।
ਤੇ ਉਹ ਜਿਹੜੇ ਮੂਹਰੇ ਸ਼ੀਸ਼ਾ ਸਾਫ਼ ਕਰਨ ਵਾਲੇ ਹੁੰਦੇ ਨਾ, ਉਹ ਹੈ ਨਹੀਂ ਸੀਗੇ।
ਅੱਛਾ।
ਤੇ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ, ਮੂਹਰੋਂ ਆ ਗਿਆ ਸੀ ਟਰਾਲਾ ਵੱਡਾ। ਉਹ ਟਰਾਲੇ ਵਾਲੇ ਨੇ ਦਿਸਿਆ ਨਹੀਂ ਜਦੋਂ ਫੇਟ ਮਾਰੀ, ਪਹਿਲਾਂ ਮੂਹਰੋਂ ਮਾਰੀ, ਦੁਬਾਰਾ ਫੇਰ ਪਿਛਲੀ ਫੇਟ ਮਾਰੀ।
ਤੁਸੀਂ ਜਮਾ ਮੂਹਰੇ ਬੈਠੇ ਸੀ?
ਜਮਾਂ ਮੈਂ ਡਰਾਈਵਰ ਦੇ ਐਂ ਸੀਟ ਜਿਹੜੀ ਟੇਢੀ ਹੁੰਦੀ ਹੈ, ਉੱਥੇ ਸੀ ਉਹਦੇ ਕੋਲ ਹੀ। ਮੈਂ ਬਥੇਰਾ ਆਖਿਆ, ਪੁੱਤ ਬਚਾ ਲੈ, ਬਚਾ ਲੈ ਡਰਾਈਵਰ ਨੂੰ, ਪਰ ਬਚਾਈ ਉਹਨੇ ਬਹੁਤ, ਪਰ ਨਹੀਂ ਬਚੀ, ਬਚੀ ਨਹੀਂ।
ਤੁਸੀਂ ਕਿੱਥੋਂ ਹੈਗੇ ਹੋ?
ਰੋੜੀ ਤੋਂ।
ਅੱਛਾ, ਤੁਸੀਂ ਕਿੱਥੇ ਜਾ ਰਹੇ ਸੀਗੇ?
ਬਠਿੰਡੇ ਦੀ ਕੁੜੀ ਕੋਲ ਜਾ ਰਹੀ ਸੀ।
ਤੇ ਬੀਬੀ, ਸਵਾਰੀਆਂ ਕਿੰਨੀਆਂ ਕੁ ਸੀ ਬੱਸ ਦੇ ਵਿੱਚ?
ਸਵਾਰੀਆਂ ਤਾਂ ਜਿੰਨੀਆਂ ਸੀਟਾਂ ਸੀ ਭਰੀਆਂ ਸੀ, ਬਾਕੀ ਖੜੇ ਸੀਗੇ ਕਾਲਜ ਵਾਲੇ ਮੁੰਡੇ। ਉਹ ਸੀ ਸਵਾਰੀਆਂ।
ਜਿਵੇਂ ਬਿਜਲੀ ਕਹਿ ਰਿਹਾ ਕਿ ਬਿਜਲੀ ਕਰਕੇ।
ਨਹੀਂ ਜੀ, ਬਿਜਲੀ ਬੁਜਲੀ ਦਾ ਕੋਈ ਗੜਪੀ ਨਹੀਂ।
ਅੱਛਾ, ਇਹ ਮੂਹਰੇ ਟਰਾਲੇ ਕਰਕੇ ਹਾਦਸਾ ਵਾਪਰਿਆ।
ਟਰਾਲੇ ਆ ਹੋ ਗਈ, ਦੋਨੇ ਵਾਰੀ ਫੇਟ ਵੱਜੀ, ਪਹਿਲਾਂ ਮੂਹਰੋਂ ਵੱਜੀ ਹੈ, ਪਿੱਛੋਂ ਬਾਅਦ ਚ ਪਿੱਛੋਂ ਵੱਜੀ ਹੈ ਜੀ।
ਸੰਤੁਲਨ ਪੈ ਗਿਆ ਬੱਸ।
ਹਾਂ, ਬਸ ਐਂ। ਜ਼ਿਆਦਾ ਟਰਾਲੇ ਨਾਲ ਹੀ ਹੋਇਆ ਹੈਗਾ, ਡਰਾਈਵਰ ਦਾ ਕੋਈ ਕਸੂਰ ਨਹੀਂ। ਡਰਾਈਵਰ ਨੇ ਬਹੁਤ ਬਚਾਈ ਸੀ ਬੱਸ, ਬਹੁਤ ਹੀ ਜ਼ਿਆਦਾ, ਪਰ ਉਹ ਜਦੋਂ ਕੋਈ ਹੋਣੀ ਹੈ ਫਿਰ।
ਇਹ ਕਿੰਨੀਆਂ ਲੇਡੀਜ਼ ਜਿਹੜੇ ਚ ਉਹ ਹੋਈਆਂ?
ਸਵਾਰ ਕੇ
ਸੀਟ ਪੂਰੀ ਸਵਾਰੀ ਆਹ ਬੱਸ ਭਰੀ ਵੀ ਸੀ, ਖੜੀਆਂ ਵੀ ਸੀ ਸਵਾਰੀਆਂ ਤੇ ਬੈਠੀਆਂ ਸੀਟਾਂ ਫੁੱਲ ਸੀਗੀਆਂ, ਸਾਰੇ ਬੈਠੇ ਸੀ। ਮੈਂ ਮੂਹਰੇ ਸੀ ਬਿਲਕੁਲ ਜਮਾਂ। ਮੈਂ ਡਰਾਈਵਰ ਨੂੰ ਬਹੁਤ ਕਿਹਾ, ਪੁੱਤ ਬਚਾ ਲੈ, ਬਚਾ ਲੈ। ਉਹਨੇ ਬਹੁਤ ਕੋਸ਼ਿਸ਼ ਕਰੀ ਬਚਾਉਣ ਦੀ। ਪਹਿਲਾਂ ਵਾਲੇ ਸਰੀਏ ਜੇ ਪੱਟੇ ਗਏ ਉਹ ਪੁਲ ਤੋਂ, ਉੱਥੋਂ ਬਚਾਈ, ਦੁਬਾਰਾ ਤੇ ਜਾਈ।
ਤੁਹਾਨੂੰ ਕਿਵੇਂ ਕੱਢਿਆ ਫਿਰ, ਕਿੰਨਾਂ ਨੇ ਕੱਢਿਆ ਤੁਹਾਨੂੰ?
ਮੈਂ ਤਾਂ ਪੁੱਤ ਜਦੋਂ ਮੇਰਾ ਸਾਰਾ ਚਿੱਕੜ ਨਾਲ ਭਰ ਗਿਆ ਸਿਰ ਸੁਰ, ਮੂੰਹ 'ਚ ਪਾਣੀ ਪੈਣ ਲੱਗਿਆ, ਮੂਹਰਲੀ ਸੀਟ ਤੇ ਉਹ ਜਿਹੜੀ ਫੜਨ ਵਾਲੀ ਸੀ, ਮੈਂ ਤਾਂ ਉਹਨੂੰ ਫੜ ਕੇ ਤੇ ਆਪਦੇ ਪਰਾਲੇ ਨਾਲ ਖੜੀ ਹੋ ਕੇ ਤੇ ਮੈਂ ਤਾਂ ਉਹਦੇ ਉੱਤੇ ਸੀਟ ਤੇ ਹੀ ਬੈਠੀ ਰਹੀ ਬਸ। ਮੈਂ ਬਹੁਤ ਬਹੁਤ ਕਰਿਆ ਵੀ ਬਚਾ ਲਓ ਮੈਨੂੰ, ਬਚਾ ਲਓ। ਮੁੰਡੇ ਦੇਖੀ ਜਾਂਦੇ ਸੀ ਖੜੇ ਸਾਰੇ, ਬਚਾਉਂਦੇ ਸੀ ਹੋਰ ਸਵਾਰੀਆਂ ਨੂੰ ਵੀ, ਤੇ ਮੈਂ ਤਾਂ ਰੌਲਾ ਪਾਈ ਗਈ ਬੈਠੀ ਉੱਥੇ।
ਹੱਥ ਪੈ ਗਿਆ।
ਹੱਥ ਪੈ ਗਿਆ ਬਸ।
ਤੁਸੀਂ ਇਕੱਲੇ ਸੀਗੇ?
ਹਾਂ, ਮੂਹਰਲੀ ਸੀਟ ਤੇ ਮੈਂ ਇਕੱਲੀ ਸੀ, ਮੇਰੇ ਨਾਲ ਜਿਹੜੀਆਂ ਸਵਾਰੀਆਂ ਸੀ ਉਹ ਵੀ ਸੀ।
ਤੇ ਕਿੰਨੀਆਂ ਕੁ ਹੋਰ ਔਰਤਾਂ ਮਤਲਬ ਜ਼ਖਮੀ ਹੈ ਜਾਂ ਮਤਲਬ?
ਕਾਫੀ ਸਵਾਰੀਆਂ ਹੈ ਜ਼ਖਮੀ, ਕੋਈ ਸੌ ਚੋਂ ਇੱਕ ਕਰਮ ਵਾਲਾ ਬਚਿਆ ਹੈਗਾ ਜਿਹਦੇ ਨਹੀਂ ਵੱਜੀਆਂ।